ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਹੈਰਾਨ ਕਰਨ ਵਾਲੀ CCTV ਫੁਟੇਜ ਟੋਲ ਪਲਾਜ਼ਾ ਤੋਂ ਸਾਹਮਣੇ ਆਈ ਹੈ। ਹਾਈ ਸਪੀਡ ਟਰਾਲਾ ਆਉਂਦਾ, ਉਸ ਦੀਆਂ ਬ੍ਰੇਕਾਂ ਨਹੀਂ ਲੱਗਦੀਆਂ, ਜਿਸ ਤੋਂ ਬਾਅਦ ਉਸ ਟੋਲ ਪਲਾਜ਼ੇ ਦੇ ਉੱਪਰ ਉਡੀਕ ਕਰ ਰਹੀਆਂ ਦੋ ਕਾਰਾਂ ਨੂੰ ਭਿਆਨਕ ਟੱਕਰ ਮਾਰੀ ਜਾਂਦੀ ਆ। ਦੋ ਕਾਰਾਂ ਨੂੰ ਭਿਆਨਕ ਟੱਕਰ ਮਾਰੀ ਜਾਂਦੀ ਆ, ਜਿਸ ਦੇ ਵਿੱਚ ਇੱਕ ਟੋਲ ਪਲਾਜ਼ਾ ਦਾ ਜਿਹੜਾ ਕਰਮਚਾਰੀ ਅੱਗੇ ਖੜਾ ਹੁੰਦਾ, ਉਸ ਨੂੰ ਭਿਆਨਕ ਟੱਕਰ ਮਾਰ ਕੇ ਉਸ ਕਾਰ ਦੇ ਬੋਨਟ ਦੇ ਉੱਪਰ ਰੱਖ ਦਿੱਤਾ ਜਾਂਦਾ। ਤਸਵੀਰ ਤੁਸੀਂ ਦੇਖੋ ਕਿ ਬੇਹੱਦ ਭਿਆਨਕ ਨਿਕਲ ਕੇ ਸਾਹਮਣੇ ਕੇ ਸਾਹਮਣੇ ਆਈ ਆ, ਜਿਸ ਦੇ ਵਿੱਚ ਦਰਅਸਲ ਤੇਜ਼ ਰਫ਼ਤਾਰ ਇੱਕ ਟਰਾਲਾ ਆਉਂਦਾ, ਜਿਸ ਦੀਆਂ ਬ੍ਰੇਕਾਂ ਨਹੀਂ ਲੱਗਦੀਆਂ, ਜਾਂ ਫਿਰ ਲੱਗੀਆਂ ਨਹੀਂ ਜਾਂ ਫਿਰ ਲਾਈਆਂ ਨਹੀਂ, ਇਹ ਸਾਰਾ ਕੁਝ ਹਲੇ ਜਿਹੜਾ ਜਾਂਚ ਦਾ ਵਿਸ਼ਾ ਹੈ। ਪਰ ਬ੍ਰੇਕਾਂ ਨਾ ਲੱਗਣ ਦੇ ਕਾਰਨ ਉਹ ਹਾਈ ਸਪੀਡ ਟਰਾਲਾ ਟੋਲ ਪਲਾਜ਼ਾ ਦੇ ਉੱਪਰ ਉਡੀਕ ਕਰ ਰਹੀਆਂ ਦੋ ਕਾਰਾਂ ਨੂੰ ਭਿਆਨਕ ਟੱਕਰ ਮਾਰਦਾ, ਜਿਸ ਦੇ ਵਿੱਚ ਟੋਲ ਪਲਾਜ਼ਾ ਦਾ ਕਰਮਚਾਰੀ ਵੀ ਜ਼ਖਮੀ ਹੋ ਗਿਆ ਤੇ ਕਾਰਾਂ ਦੇ ਵਿੱਚ ਸਵਾਰ ਯਾਤਰੀ ਨੇ ਜਿਹੜੇ ਉਹ ਵੀ ਜ਼ਖਮੀ ਹੋ ਚੁੱਕੇ ਨੇ। ਦਰਅਸਲ ਲੰਘੇ ਦਿਨ ਦੀ ਦੁਪਹਿਰ ਦੋ ਵਜੇ ਦੀ ਜਿਹੜੀ ਇਹ ਘਟਨਾ ਸਾਰੀ ਦੱਸੀ ਜਾ ਰਹੀ ਹੈ, ਜਿੱਥੇ ਕਿ ਜਿਹੜਾ ਕਾਨਪੁਰ ਹਾਈਵੇ ਦੇ ਉੱਪਰ, ਦਰਅਸਲ ਇਹ ਯੂਪੀ ਦੇ ਉੱਤਰ ਪ੍ਰਦੇਸ਼ ਦੇ ਝਾਂਸੀ ਦਾ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਕਾਨਪੁਰ ਹਾਈਵੇ ਜਿਹੜਾ ਸੇਮਰੀ ਟੋਲ ਪਲਾਜ਼ਾ ਦੇ ਉੱਪਰ ਇਹ ਘਟਨਾ ਵਾਪਰੀ ਹੈ। ਦਰਅਸਲ ਤਸਵੀਰ ਜਿਹੜੀ ਸਾਰੀ ਟੋਲ ਪਲਾਜ਼ਾ ਦੇ ਉੱਪਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਦਰਅਸਲ ਫਾਸਟੈਗ ਸਕੈਨਰ ਜਿਹੜਾ ਖਰਾਬ ਹੋਣ ਦੇ ਕਾਰਨ ਜਾਂ ਫਿਰ ਜਿਹੜਾ ਬਲਰ ਵੱਜਣ ਦੇ ਕਾਰਨ ਸਕੈਨ ਨਹੀਂ ਹੋ ਰਿਹਾ ਸੀ। ਦੋ ਕਾਰਾਂ ਜਿਹੜੀਆਂ ਟੋਲ ਪਲਾਜ਼ਾ ਦੇ ਉੱਪਰ ਬੂਥ ਦੇ ਉੱਪਰ ਰੁਕੀਆਂ ਹੋਈਆਂ ਸੀ ਤੇ ਫਿਰ ਇਹਨਾਂ ਦੇ ਵਿੱਚ ਇੱਕ ਟੋਲ ਕਰਮਚਾਰੀ ਆ ਜਿਹੜਾ ਵਾਹਨ ਦੇ ਉੱਪਰ ਲੱਗਿਆ ਹੋਇਆ ਜਿਹੜਾ ਸਕੈਨਰ ਆ, ਉਹ ਸਕੈਨ ਹੱਥੀਂ ਮਸ਼ੀਨ ਦੇ ਨਾਲ ਕਰਨ ਦੀ ਕੋਸ਼ਿਸ਼ ਕਰਦਾ, ਅੱਗੇ ਵਧਦਾ, ਸਕੈਨ ਕਰ ਰਿਹਾ ਹੁੰਦਾ, ਪਿੱਛੋਂ ਇੱਕ ਹਾਈ ਸਪੀਡ ਟਰਾਲਾ ਆਉਂਦਾ ਜਿਸ ਨੇ ਦੋਵਾਂ ਕਾਰਾਂ ਨੂੰ ਭਿਆਨਕ ਟੱਕਰ ਮਾਰ ਦਿੱਤੀ। ਟੱਕਰ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਉਸ ਟੋਲ ਕਰਮਚਾਰੀ ਨੂੰ ਜਿਹੜਾ ਚੁੱਕ ਕੇ ਗੱਡੀ ਦੇ ਬੋਨਟ ਦੇ ਉੱਪਰ ਰੱਖ ਦਿੱਤਾ ਜਾਂਦਾ, ਉਸ ਦੇ ਸੱਟਾਂ ਲੱਗਦੀਆਂ ਨੇ, ਪੰਜਾਹ ਮੀਟਰ ਦੂਰ ਤੱਕ ਉਸ ਨੂੰ ਘਸੀਟਦਾ ਲੈ ਜਾਂਦਾ ਤੇ ਉਸ ਤੋਂ ਬਾਅਦ ਹਾਦਸੇ ਤੋਂ ਬਾਅਦ ਮੌਕੇ ਤੇ ਹੋਰ ਜਿਹੜੇ ਟੋਲ ਕਰਮਚਾਰੀ ਹੁੰਦੇ ਨੇ ਉਹਨਾਂ ਦੇ ਵਿੱਚ ਘਬਰਾਹਟ ਪੈਦਾ ਹੋ ਜਾਂਦੀ ਆ। ਮੌਕੇ ਦੇ ਲੋਕਾਂ ਨੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ, ਐਂਬੂਲੈਂਸ ਬੁਲਾਇਆ ਤੇ ਨਜ਼ਦੀਕੀ ਹਸਪਤਾਲ ਦੇ ਵਿੱਚ ਉਸ ਟੋਲ ਕਰਮਚਾਰੀ ਨੂੰ ਜਿਹੜਾ ਭਰਤੀ ਕਰਵਾਇਆ ਗਿਆ। ਵੱਡੀ ਖਬਰ ਹੈ ਇਸ ਵਕਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹਾਈ ਸਪੀਡ ਟਰਾਲੇ ਨੇ ਟੋਲ ਪਲਾਜ਼ਾ ਦੇ ਉੱਪਰ ਦੋ ਕਾਰਾਂ ਨੂੰ ਭਿਆਨਕ ਟੱਕਰ ਮਾਰੀ ਆ। ਬ੍ਰੇਕਾਂ ਨਾ ਲੱਗਣ ਦੇ ਕਾਰਨ ਦੋ ਕਾਰਾਂ ਨੂੰ ਪੰਜਾਹ ਮੀਟਰ ਤੱਕ ਜਿਹੜਾ ਇਹ ਹਾਈ ਸਪੀਡ ਟਰਾਲਾ ਘਸੀਟਦਾ ਲੈ ਜਾਂਦਾ। ਦਰਅਸਲ ਫਾਸਟੈਗ ਦੇ ਉੱਪਰ ਆਟੋਮੈਟਿਕ ਜਿਹੜਾ ਟੋਲ ਨਾ ਕੱਟਣ ਦੇ ਕਾਰਨ, ਸਕੈਨ ਨਾ ਹੋਣ ਦੇ ਕਾਰਨ ਤੇ ਉਸ ਤੋਂ ਬਾਅਦ ਟੋਲ ਦਾ ਕਰਮਚਾਰੀ ਆ ਜਿਹੜਾ ਹੱਥੀਂ ਮਸ਼ੀਨ ਦੇ ਰਾਹੀਂ ਸਕੈਨ ਕਰਨ ਦੀ ਕੋਸ਼ਿਸ਼ ਕਰਦਾ, ਜਦੋਂ ਕਾਰ ਦੇ ਅੱਗੇ ਆਉਂਦਾ ਸਕੈਨ ਕਰਨ ਲੱਗਦਾ, ਇੰਨੇ ਦੇ ਵਿੱਚ ਟਰਾਲਾ ਹਾਈ ਸਪੀਡ ਪਿੱਛੋਂ ਆ ਰਿਹਾ ਹੁੰਦਾ, ਕਾਰਾਂ ਨੂੰ ਪਿੱਛੋਂ ਭਿਆਨਕ ਟੱਕਰ ਮਾਰ ਦਿੱਤੀ ਜਾਂਦੀ ਹੈ।